ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਟਾਈਮ ਹੈ ਜਿਹੜਾ ਸਵੇਰ ਦਾ ਹੈਗਾ, ਹੁਣ ਤਾਂ ਸੱਤ ਵੱਜ ਗਏ ਹੋਣਗੇ, ਪੰਜ ਸੱਤ ਮਿੰਟ ਰਹਿੰਦੇ ਹੋਣਗੇ, ਦਸ ਮਿੰਟ ਬਸ। ਤੇ ਆਪਾਂ ਇੱਧਰ ਨਾ ਮੇਥਿਆਂ ਦੀ ਭੁਰਜੀ ਬਣ ਰਹੀ ਆ, ਕਿਉਂਕਿ ਸੁੱਕੀ ਹੁੰਦੀ ਆ, ਮੈਂ ਹੋਰ ਘੱਟ ਕਰਦੀ ਹਾਂ। ਇਹ ਕੋਲੇ ਖੜ ਕੇ ਬਣਾਉਣੀ ਪੈਂਦੀ ਹੈਗੀ, ਹਨਾ। ਤੇ ਬਹੁਤ ਕੰਮ ਵਿੱਢੀ ਬੈਠੀ ਆ ਮੈਂ। ਤੇ ਦੇਖਦੀ ਹਾਂ ਇੱਧਰ ਮਧਾਣੀ ਵੀ ਲੱਗੀ ਹੋਈ ਹੈਗੀ, ਕਈ ਦਿਨਾਂ ਦੀ ਮਲਾਈ ਇਕੱਠੀ ਹੋਈ ਪਈ ਸੀ, ਪਲੱਗ ਕੱਢ ਕੇ ਦੇਖਦੀ ਹਾਂ, ਹਨਾ। ਤੇ ਬਹੁਤ ਡਰ ਲੱਗਦਾ ਕਰੰਟ ਕਰੰਟ ਤੋਂ, ਘਿਓ ਆਇਆ ਪਿਆ ਗਾ, ਫਿਰ ਕੱਢ ਲਾਂਗੇ। ਤੇ ਘਿਓ ਆਇਆ ਪਿਆ ਗਾ, ਫਿਰ ਕੱਢਾਂਗੇ ਆਪਾਂ। ਤੇ ਮੈਂ ਨਾ ਕਿੰਨੇ ਕੰਮ ਵਿੱਢੀ ਬੈਠੀ ਹਾਂ। ਇੱਕ ਨੰਬਰ ਤੇ ਇੱਕ ਤੇ ਮਧਾਣੀ ਲਾਈ ਹੋਈ ਸੀ, ਉਹ ਮੈਂ ਬੰਦ ਕਰੀ ਆਈ ਹੈ। ਤੇ ਇੱਧਰ ਮੇਰੀ ਸਬਜ਼ੀ ਧਰੀ ਹੋਈ ਹੈ, ਇੱਧਰ ਮੇਰਾ ਆਟਾ ਸਾਣ ਕੇ ਧਰਿਆ ਪਿਆ ਤੇ ਗੁੰਨਣ ਨੂੰ, ਤੇ ਭਾਂਡੇ ਇਕੱਠੇ ਕਰੇ ਪਏ ਨੇ ਮਾਂਜਣ ਨੂੰ। ਬਸ ਆਟਾ ਗੁੰਨ ਕੇ ਫਿਰ ਜਾਊਂ ਭਾਂਡੇ ਕੰਨੀ ਤਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਹਨਾ, ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਇੱਕ ਭੈਣਾਂ ਨੂੰ ਮੈਂ ਬੇਨਤੀ ਕਰਦੀ ਹਾਂ, ਤੁਸੀਂ ਤੁਸੀਂ ਇਹ ਵੀਡੀਓ ਹਰ ਰੋਜ਼ ਦੇਖ ਲਿਆ ਕਰੋ। ਆਪਣੇ ਹਨਾ ਵਿਊਆਂ ਦਾ ਬਹੁਤ ਫਰਕ ਪੈ ਗਿਆ, ਵਿਊ ਬਹੁਤ ਵਿਊ ਘਟ ਗਏ। ਪਤਾ ਤਾਂ ਭੈਣਾਂ ਬਿਜੀ ਚੱਲ ਰਹੀਆਂ ਨੇਗੀਆਂ, ਪਤਾ ਨਹੀਂ ਕਿਵੇਂ, ਹਨਾ, ਬਹੁਤ ਹੀ ਆਪਾਂ ਨੂੰ ਘੱਟ ਵਿਊ ਹੋ ਗਏ। ਤੇ ਪਲੀਜ਼ ਹਰ ਰੋਜ਼ ਵੀਡੀਓ ਦੇਖਿਆ ਕਰੋ। ਪਿਆਰੀ YouTube family ਨੂੰ ਇੱਕ ਬੇਨਤੀ ਕਰਨੀ ਆ ਮੈਂ ਅੱਜ, ਕਿਉਂਕਿ ਹਨਾ ਭੈਣਾਂ ਤੋਂ, ਨਣਦਾਂ ਤੋਂ, ਭਰਜਾਈਆਂ ਤੋਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਾਓ, ਸਪੋਰਟ ਕਰਾਓ ਜੀ, ਹਨਾ। ਤੇ ਤੁਹਾਡੀ ਸਪੋਰਟ ਨਾਲ ਇੱਥੇ ਤੱਕ ਪਹੁੰਚਿਆ, ਅੱਗੇ ਅੱਗੇ ਵੀ ਤੁਹਾਡੀ ਸਪੋਰਟ ਨਾਲ ਹੀ ਆਪਾਂ ਨੇ ਪਹੁੰਚਣਾ। ਤੇ ਮੈਂ ਨਾ ਨੂਣ ਦਾਨੀ ਲੈ ਕੇ ਆਈ ਤੀ, ਮੇਥੇ ਤਲੇ ਗਏ, ਆਲੂ ਮੇਥਿਆਂ ਦੀ ਭਾਜੀ ਆ, ਇਕੱਲੇ ਮੇਥੇ ਨੇਗੇ, ਹੋਰ ਕੁਛ ਨਹੀਂ ਹੈਗਾ ਵਿੱਚ, ਥੋੜੇ ਥੋੜੀ ਜਿਹੀ ਮੇਥੀ ਆ, ਬਾਕੀ ਮੇਥੇ ਨੇਗੇ। ਤੇ ਸਵੇਰ ਆਥਣੇ ਕੱਲ੍ਹ ਸਬਜ਼ੀ ਪਈ ਸੀ, ਤੇ ਹੁਣ ਨਾ ਹੁਣ ਜੋਗਰੀ ਬਣਾਵਾਂਗੇ ਸਬਜ਼ੀ। ਕੱਲ੍ਹ ਅਸੀਂ ਗਈਆਂ ਤੀਆਂ ਖੇਤ ਬਾਗੀਆਂ ਆਥਣੇ ਜੇ ਮੈਂ ਤੇ ਬੀਬੀ ਗੇਟ ਦੇਖਣ, ਹਨਾ, ਗੇੜਾ ਮਾਰਨ, ਉੱਥੇ ਸਾਰੀਆਂ ਸਰੋਂ ਪੱਕੀਆਂ ਪਈ ਸੀ, ਥੋੜਾ ਜਿਹਾ ਸਾਨੂੰ ਸਾਗ ਮਿਲ ਗਿਆ। ਤੇ ਆਪਾਂ ਇਹਦੇ ਵਿੱਚ ਪਾਉਣਾ ਨੂਣ ਮਿਰਚ ਹਿਸਾਬ ਨਾਲ। ਉੱਥੋਂ ਸਾਨੂੰ ਸਾਗ ਮਿਲ ਗਿਆ ਤੇ ਅਸੀਂ ਲਿਆਂਦਾ ਸਾਗ। ਆਥਣੇ ਤਾਂ ਫਿਰ ਸਾਗ ਧਰਾਂਗੇ, ਤੇ ਆਥਣੇ ਸਾਗ ਧਰਾਂਗੇ। ਹੁਣ ਆਪਾਂ ਥੋੜੀ ਜਿਹੀ ਮੇਥਿਆਂ ਦੀ ਭਾਜੀ ਬਣਾ ਲਈ। ਆਪਣੇ ਤੁਹਾਨੂੰ ਪਤਾ ਹੀ ਹੈ ਘਰੇ ਮੇਥੇ ਵਾਧੂ ਨੇਗੇ, ਤੇ ਆਪਾਂ ਮੇਥਿਆਂ ਦੀ ਭਾਜੀ ਬਣਾ ਲਈ, ਕਿਉਂਕਿ ਤੇਲ ਦੇ ਵਿੱਚ ਹੀ ਵਧੀਆ ਬਣਦੀ ਹੈਗੀ, ਹਨਾ।
ਗੁਰਦੁਆਰੇ ਸਾਹਿਬ ਭੋਗ ਵੀ ਪੈ ਗਿਆ ਤੇ ਬੀਬੀ ਵੀ ਆਉਣ ਵਾਲੀ ਹੈ ਗੁਰਦੁਆਰੇ, ਸਰਦਾਰ ਜੀ ਵੀ ਗੁਰਦੁਆਰੇ ਆਉਣ ਵਾਲੇ ਨੇ। ਮੇਰੇ ਹਜੇ ਅੱਜ ਕੰਮ ਹੀ ਨਹੀਂ ਲੋਟ ਆਏ ਤੇ ਆਪਣੇ ਕੰਮ ਹੋ ਜਾਣਗੇ ਬਸ। ਹੁਣ ਘੱਟ ਕਰ ਲਿਆ ਗੈਸ। ਮੇਥੇ ਦੀ ਭਾਜੀ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਦੱਸਿਓ। ਇਹ ਚੀਜ਼ ਭਾਈ ਕਿਸ ਕਿਸ ਨੂੰ ਪਸੰਦ ਆ? ਠੀਕ ਹੈ ਜੀ। ਮੇਰੇ ਮੇਰੇ ਪਰਿਵਾਰ ਨੂੰ ਤਾਂ ਬਹੁਤ ਪਸੰਦ ਆ, ਮੈਨੂੰ ਵੀ ਪਸੰਦ ਹੈਗੀ। ਬਾਕੀ ਭੈਣਾਂ ਦੀ ਪਸੰਦ ਤਾਂ ਚੱਲ ਹੀ ਜਾਂਦੀ ਹੈ, ਬੱਚਿਆਂ ਦੀ ਪਸੰਦ ਚੱਲੇ ਹੈ ਨਾ। ਆਪਾਂ ਨੂੰ ਐਂ ਹੁੰਦਾ ਵੀ ਬੱਚਿਆਂ ਦੀ ਪਸੰਦ ਚਾਹੀਦੀ ਹੈਗੀ। ਦੇਖੋ ਕਿੰਨੀ ਵਧੀਆ ਬਣ ਗਈ ਹੈ, ਇੰਨੀ ਸੋਹਣੀ ਖੁਸ਼ਬੂ ਆਉਂਦੀ ਵੀ ਹੁਣੀ ਖਾ ਲੈ, ਪਰ ਹਜੇ ਭੁੱਖ ਨਹੀਂ। ਤੇ ਰੋਟੀ ਬਣਾਵਾਂਗੇ, ਫਿਰ ਖਾਵਾਂਗੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਆਪਾਂ ਨੂਣਦਾਨੀ ਸਾਂਭ ਲਈਏ, ਆਟਾ ਗੁੰਨ ਲਈਏ, ਭਾਂਡੇ ਮਾਂਜ ਲਈਏ, ਘਿਓ ਕੱਢ ਲਈਏ। ਅੱਜ ਬਣਾਵਾਂਗੇ ਜੀ ਆਪਾਂ ਘਿਓ। ਤੇ ਜਿਹੜੀਆਂ ਭੈਣਾਂ ਨੂੰ ਘਿਓ ਚਾਹੀਦਾ, ਘਿਓ ਪਿਆ ਪੰਜ ਛੇ ਕਿਲੋ ਤਾਜ਼ਾ, ਹੁਣੀ ਬਣਾਇਆ ਮਾਘ ਮਾਘ ਦੇ ਮਹੀਨੇ ਦੇ ਵਿੱਚ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੈਗਾ, ਤੁਸੀਂ ਲੈ ਸਕਦੇ ਹੋ। ਪਿਓਰ ਘਿਓ ਆ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀਡੀਓ ਦੇਖਦੇ ਹੋ, ਹੱਥੀਂ ਬਣਾਇਆ ਹੋਇਆ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਘਿਓ, ਪਿਓਰ ਘਿਓ ਤੇ ਨਕਲੀ ਘਿਓ 'ਚ ਬਹੁਤ ਫਰਕ ਹੁੰਦਾ। ਆਪਾਂ ਕਹਿ ਦਿੰਦੇ ਸੱਤ ਸੌ ਦਾ, ਛੇ ਸੌ ਦਾ, ਪੰਜ ਸੌ ਦਾ ਕਿਲੋ, ਉਹ 'ਚ ਖਬਰਾਂ ਕਿੰਨੀਆਂ ਕੁ ਮਿਲਾਵਟਾਂ ਹੁੰਦੀਆਂ ਨੇਗੀਆਂ। ਅੱਸੀ ਰੁਪਏ ਕਿਲੋ ਤਾਂ ਦੁੱਧ ਹੀ ਵਿਕੀ ਜਾਂਦਾ ਹੈ ਨਾ। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇਗੇ। ਹਾਂਜੀ, ਕਿਹਦਾ ਕਾਰਡ ਲੈ ਕੇ ਆ ਗਈ ਬੇਬੇ? ਅੱਛਾ, ਗਵਾਂਢੀਆਂ ਦਾ। ਲੋ ਜੀ, ਬੇਬੇ ਕਾਰਡ ਲੈ ਕੇ ਆ ਗਈ। ਗੁਰਮਨ, ਬੇਬੇ ਨੂੰ ਪਾਈ ਖੰਡ। ਚੱਲ ਭਾਈ, ਮੁੰਡੇ ਦਾ ਵਿਆਹ ਹੈ। ਲੋ ਜੀ, ਪਾਈ ਪੁੱਤ, ਸੁੱਕੀ ਕੌਲੀ ਨਾਲ ਖੰਡ ਪਾ ਦੇ ਬੇਬੇ ਨੂੰ ਕੌਲੀ। ਤੇ ਬਹਿ ਜਾ ਬੇਬੇ, ਚਾਹ ਤਰੀ ਹੋਈ ਆ,
ਤੂੰ ਕਾ ਬਹੂ ਹੈਗੀ ਆ।
ਚਾਹ ਤਰੀ ਹੋਈ ਆ, ਬਹਿ ਜਾ।
ਪੀ ਕੇ ਆਈਆਂ, ਪੀ ਕੇ ਜਾ ਆਪਣੇ ਘਰਾਂ ਚ ਵੀ ਆਈਆਂ।
ਚਲੋ ਜੀ।
ਜਿਹੜੇ ਦਿਨ ਸਾਡੇ ਥੋੜੇ ਰਹਿੰਦੇ ਭਾਈ, ਮੈਂ ਕਰਦੇ ਅੱਜ ਕੱਢ ਦੂੰ, ਅੱਧੇ ਕੱਢ ਦੂੰ, ਕੱਢ ਦੂੰ ਫਿਰ।
ਹਾਂ, ਹੋਰ ਇੱਕ ਵਿਆਹਾਂ ਦਾ ਜ਼ੋਰ ਵਾਲਾ ਆਪਣੇ ਪਿੰਡ 'ਚ।
ਤੁਹਾਡੀ ਕਹਿੰਦੀ ਮੈਂ ਨਾਲ ਹੀ ਜਾਣੀ ਆ।
ਹਾਂ, ਕੋਲੀ ਕਹਿੰਦੀ ਮੈਂ ਬੇਬੇ ਨਾਲ ਜਾਣਾ, ਪਿਆਰ ਪਾ ਲਿਆ ਕੋਲੀ ਨੇ ਬੇਬੇ ਨਾਲ ਹਨਾ। ਔਰ ਲੋ ਜੀ, ਹੌਲੀ ਹੌਲੀ ਕੱਪੜੇ ਸੁੱਕ ਜਾਣਗੇ। ਤੇ ਸਰਦਾਰ ਜੀਆਂ ਨੇ ਚਾਹ ਪੀਣੀ ਆ, ਗੁਰਮਨ ਚਾਹ ਬਣਾਉਂਦੀ ਹੈਗੀ ਤੇ ਆਪਾਂ ਕਰਦੇ ਕੰਮ। ਅੱਜ ਥੋੜੀ ਜਿਹੀ ਸ਼ਾਂਤੀ ਆਈ ਹੈਗੀ, ਕਿਉਂਕਿ ਅੱਜ ਰੇਡੀਓ ਦੀ ਆਵਾਜ਼ ਪਹਿਲੇ ਪਾਸੇ ਆ ਨਾ, ਕੱਲ ਤਾਂ ਦਿਮਾਗ ਖਾ ਲਿਆ।
ਘੱਟ ਕਰੀ ਵੀ ਐ।
ਪਤਾ ਨਹੀਂ ਉਹੀ ਘੱਟ ਕਰੀ ਆ, ਕੱਲ ਤਾਂ ਐ ਲੱਗੇ ਘਰੋਂ ਭੱਜ ਆ, ਇੰਨੀ ਆਵਾਜ਼ ਜ਼ਿਆਦੇ ਆਉਂਦੀ ਸੀਗੀ ਰੇਡੂਏ ਦੀ।
ਡੀਜੇ ਵੀ ਚੱਲਦੇ ਤੀ, ਡੀਜੇ ਚੱਲਦੇ ਸੀ ਤਾਂ ਮੈਨੂੰ ਨਹੀਂ ਪਤਾ ਲੱਗਿਆ ਫਿਰ ਡੀਜੇ ਦਾ।
ਮੇਰਾ ਕੀ ਤੇਰਾ ਸੀ ਖਿੱਚ ਕੇ ਮੁੜ ਗਿਆ।
ਲੋ ਜੀ ਆਮੋ ਰੋਟੀ ਹੈ।
ਆਈ ਵਾਰ ਆਉਂਦਾ ਹੈ, ਆਈ ਵਾਰ ਆਉਂਦਾ, ਆਈ ਵਾਰ ਪੁਲ ਲਿਖਿਆ ਨੇ ਆਪਣਾ ਤਾਂ ਨਹੀਂ ਬਣਾਉਣਗੇ ਪਤਾ ਹੀ ਨਾ, ਹੁਣ ਫਿਰ ਲਿਖਿਆ ਤਾਂ
ਫਿਰ ਇੱਕ ਪੁਲ ਤਾਂ ਉਹਨੇ ਬਣਾਤਾ।
ਇੱਕ ਹੀ ਆਇਆ, ਫਿਰ ਸਾਡਾ ਵੀ ਬਣਾਓ।
ਕਿਹੜਾ?
ਉਹਦੇ ਆਪਣੇ ਕੋਠੇ ਲਵੇ ਜਿਹੜਾ ਪੱਟ ਨਾਲ ਹੋਰ।
ਜਾਂ ਇੱਧਰ ਬੇਰੀਆਂ ਵਾਲੇ ਖੇਤ। ਲੋ ਜੀ, ਇਹ ਬਿੰਦਕ ਨਾ ਰੇੜੂਏ ਦੀ ਆਵਾਜ਼ ਤੜਕੇ ਘੰਟਾ ਕੁ ਹੌਲੀ ਹੋਈ ਸੀ, ਸਾਡਾ ਦਿਮਾਗ ਹਲਿਆਤਾ ਰੇੜੂਏ ਨਾਲ, ਲੱਗਦਾ ਘਰ ਛੱਡ ਕੇ ਭੱਜੀਏ ਪਰ ਕਿਚ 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 ਹੋਈ ਜਾਂਦੀ, ਉਹੀ ਗੀਤ ਮੁੜ ਮੁੜ, ਉਹੀ ਗੀਤ, ਪੰਜ ਸੱਤ ਕੁ ਗੀਤ ਨੇ ਉਹੀ ਮੁੜ ਮੁੜ, ਉਹੀ ਮੁੜ ਮੁੜ।
ਲੈ ਪੁੱਤ, ਇਹ
ਬੀਬੀ ਨੇ ਉਧਰ ਸਾਗ ਧਰ ਰੱਖਿਆ।
ਇਹ ਕਿਸਕਾ ਹੈ? ਇਹ
ਲੋ ਜੀ, ਆਪਾਂ ਬਣਾ ਲਈਏ ਚਾਹ।
ਬਈ ਮੇਰਾ ਵਾ ਵੀ ਮੈਂ ਨਹੀਂ ਕਿਸੇ ਨੂੰ ਦਿੰਦੀ ਆਪਦੇ ਚੋਂ।
ਖੰਡ ਕਿਉਂ, ਖੰਡ ਕਿਉਂ ਤਾਂ ਇਹਨੇ ਪਾਇਆ ਤੀ ਆਪਦਾ।
ਨਾ ਬਈ ਮੇਰਾ।
ਮੈਂ ਕੀ ਜਿੱਤ ਮਾਰਨਾ ਲੈ ਮੈਂ
ਹਾਂ, ਆਓ ਦੇ ਕਿੰਨੇ ਚਮਚੇ ਨਾਲ ਖਾਣਾ।
ਜਦ ਲਿਆ ਮੈਂ ਡੱਬਾ ਲਿਆਉਣੀ, ਲੈ ਚੱਲ ਉੱਥੇ ਡੱਬਾ ਲਿਆਉਣੀ ਰੋਟੀ ਵਾਲਾ। ਖੰਡ ਘਿਓ, ਇਹ ਖੰਡ ਵਾਲਾ ਡੱਬਾ ਚੱਕੀ ਆਵੇ, ਦੇਸੀ ਖੰਡ ਵਾਲਾ। ਮੈਂ ਕਿਹਾ ਨੀ ਇਹ ਨੂਣ ਨਹੀਂ ਹੈਗਾ, ਇਹ ਖੰਡ ਹੈ। ਕਹਿੰਦੀ ਮੈਨੂੰ ਖੰਡ ਘਿਓ ਹੈ ਨਜ਼ਾਰੇ ਮੱਝਾਂ ਰੱਖੀਆਂ ਨੇ।
ਕੀ ਹੈ ਇਹ?
ਖੰਡ ਘਿਓ ਖਾਓ, ਦੇਸੀ ਘਿਓ ਦੀ ਚੂਰੀ ਖਾਓ ਗਰਮੀਆਂ 'ਚ।
ਉਹ ਕਹਿੰਦਾ ਖੰਡ ਖਾਧੀ ਜਾਂਦੀ ਮੇਰਾ ਮੈਸਾਂ ਤੋਂ, ਮੈਸਾਂ ਖੰਡ ਦਿੰਦੀਆਂ ਹੈ ਨਾ।
ਤੇ ਕਿਉਂ ਘਿਓ ਪਾ ਕੇ ਖੰਡ ਖਾਧੀ ਆ? ਕਿਉਂ ਤੂੰ ਇੱਕ ਚਮਚਾ ਖਾ ਕੇ ਦਿਖਾ ਦੇ।
ਕਿਉਂ ਦੂਜਾ ਪਾਲੇ ਵਿੱਚ ਰਿਫਾਈਂਡ
ਹੂੰ, ਉਹ ਮਾਰਨਾ ਹੈ। ਉੱਤੋਂ ਦੀ ਪਾਣੀ ਪੀ ਕੇ ਉਲਟੀਆਂ ਲਾਉਂਗੇ, ਲਾ ਗਲਾ ਲਾਉਂਗੇ ਤਾਂ ਮੁੱਖ ਲੱਗਦਾ।
ਇਹ ਵੀ ਕਰਦੇ ਮਾਂ
ਮਾਂ ਜੀ ਗੱਲ ਕੁੱਤੀ ਤੇ ਖਾਣੀ ਨਹੀਂ ਰਹਿ ਮੈਂ ਸਾਰਾ ਸਾਲ ਘਰ ਨਹੀਂ ਲੰਘਾ ਗਈ ਸਾਰਾ।
ਇਹ ਵੀ ਮਾਰ ਜਾਂਦਾ।
ਆਪਾਂ ਰੋਟੀ ਦਾ ਡੱਬਾ ਲੈ ਗਏ। ਸਰਦਾਰ ਜੀ ਕਹਿੰਦੇ ਮੈਂ ਵੀ ਖੰਡ ਘਿਓ ਖਾਊਂ। ਹੋਰ ਹੀ ਖਾਣਾ ਹੈ? ਹੋਰ ਹੀ ਖਾਣਾ?
ਹਾਂਜੀ,
ਹੋਰ ਵੀ ਖਾਣਾ, ਖੰਡ ਘਿਓ ਵੀ ਖਾਣਾ।
ਇਹਦਾ ਵੀ ਮਾੜਾ ਜਿਹਾ ਖਾ ਲੈ, ਮੈਂ ਕੀ ਕਰਨਾ, ਤਾਂ ਖਾ ਲੂੰਗਾ।
ਮੈਂ ਕਿਹਾ ਕੀ ਰੋਟੀ ਖਾਣੀ ਹੋਵੇ ਖੰਡ ਘਿਓ ਨਾਲ।
ਨਾ ਨਾ, ਇਹਦਾ ਆਪਦਾ ਖਾ ਲੂੰ ਮੈਂ ਤਾਂ ਉਹੀ ਚੱਕ ਲਿਆ, ਚੌੜ ਕਰਦਾ ਇਹਦੇ ਨੂੰ।
ਅਸਮਾ ਕੀ ਖੰਡ ਘਿਓ ਨਾਲ ਰੋਟੀ ਖਾਣੀ ਹੋਵੇ। ਸੁਖਮਨ ਤੂੰ ਵੀ ਚਾਹ ਪੀ ਲਾ ਜਾ ਹੈ।
ਕਿਆ ਵੱਜ ਗਏ ਓਏ?
ਲੋ ਜੀ, ਆ ਨਾ ਸਾਡਾ ਤਾਂ ਸਿਰ ਦੁਖਣ ਲਾ ਰੱਖਿਆ ਰੇੜੂਏ ਨੇ। ਉਧਰ ਤਾਂ ਪੱਕੇ ਬੇੜ ਚ ਬਾਹਲੀ ਸੁਣਦਾ, ਦਿਮਾਗ ਹੱਲਣ ਵਾਲਾ ਕਰਤਾ। ਹਜੇ ਅੱਜ ਉਹਨਾਂ ਨੇ ਰੋਟੀ ਆਥਣੇ ਜਾਗੋ ਹੈਗੀ, ਪਤਾ ਨਹੀਂ ਹਜੇ ਕਾ ਇੱਕ ਦਿਨ ਚੱਲੂਗਾ। ਸਰਦਾਰ ਜੀ ਪਾ ਰਹੇ ਨੇ ਕੱਖ ਇੱਧਰ। ਜੀਭਾਂ ਦੇਖੋ ਜੀ, ਜੀਭਾਂ ਕੱਢਦੇ ਨੇ ਸਰਦਾਰ ਜੀ ਦੇਖੋ। ਤੇ ਅਹ ਆਪਾਂ ਸੁਖਮਣਾ ਗੁਰਮਣਾ ਮੰਜਾ ਖਿੱਚੀ, ਮੈਂ ਕੱਪੜੇ ਸਿੱਟਦੀ ਆਂ ਕੋਠੇ ਤੋਂ। ਤੈਂ ਤੂੰ ਮਾਰ ਲੈਣੇ ਪਣੇ ਨੇ, ਖਿੱਚੀ ਪੁੱਤ। ਮਾਸੀ ਅੱਜ ਕਿੱਧਰ ਗਈ? ਦੋ ਗੱਡੀਆਂ ਖੜੀਆਂ ਨੇ, ਕੋਈ ਆ ਰਿਹਾ ਇਹਨਾਂ ਦੇ। ਹਾਏ ਹਾਏ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਕੱਲ੍ਹ ਵਾਲੇ ਕੱਪੜੇ ਨੇਗੇ, ਦੋ ਤਿੰਨ ਦਿਨ ਹੋ ਗਏ। ਧੁੱਪ ਨਾ ਹਲਕੀ ਹਲਕੀ ਜਿਹੀ ਪੈਂਦੀ ਧੁੱਪ, ਅੱਜ ਵੀ ਹਲਕੀ ਜਿਹੀ ਠੰਡ ਉਹ ਹੈ। ਆਹ ਕੋਟੀ ਆਥਣ ਨੂੰ ਸੁੱਕੂ, ਮੋਟੀ ਵਾਲੀ ਹੈ ਇਹ ਇਹ ਕੋਟੀ ਮੋਟੀ ਵਾਲੀ ਹੈ। ਕੋਠੇ ਤੋਂ ਉਦੋਂ ਵੀ ਜ਼ਿਆਦਾ ਸੁਣਦਾ ਪੰਗਾ ਜਾਣ ਨੂੰ। ਹੋ ਹੋ, ਹਾਏ ਹਾਏ। ਬੀਬੀ ਕਹਿੰਦੀ ਮੈਂ ਤਾਂ ਜਾਣੀ ਆ। ਮੈਂ ਕਿਹਾ ਤੂੰ ਤਾਂ ਵਗ ਜਾਏਂਗੀ, ਮੈਂ ਕਿੱਧਰ ਜਾਊਂਗੀ? ਕਹਿੰਦੀ ਮੈਂ ਤਾਂ ਘਰੋਂ ਜਾਣੀ ਆ। ਦਿਮਾਗ ਖਾ ਰੱਖਿਆ ਕਹਿੰਦੀ ਰੇੜੂਏ ਨੇ। ਜਦੋਂ ਨਾ ਬੰਦ ਹੋ ਜਾਂਦਾ ਸ਼ਾਂਤੀ ਜੀ ਆ ਜਾਂਦੀ ਹੈ। ਜਦੋਂ ਬੰਦ ਹੋ ਜਾਂਦਾ ਭਾਈ ਸ਼ਾਂਤੀ ਆ ਜਾਂਦੀ ਹੈ। ਵਾਹਿਗੁਰੂ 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 ਵਾਹਿਗੁਰੂ। ਚੱਕ ਭਾਈ ਕੱਪੜੇ ਆਪਣੇ ਲਾਹ ਕੇ ਸਿੱਟ ਤੇ ਹੋਰ ਮੰਜੇ ਤੇ ਹੇਠਾਂ। ਹੁਣ ਆਪਾਂ ਕਰ ਦਿਆਂਗੇ ਤਹਿਾਂ ਉਹਨਾਂ ਦੀਆਂ। ਵਾਹਿਗੁਰੂ। ਇਹ ਵੀ ਬੈਣ ਬੂਣ ਲਾਉਣ ਵਾਲਾ ਇਹਨਾਂ ਨੂੰ ਰੇੜੂ ਵਾਲਿਆਂ ਨੂੰ। ਆ ਨਵੀਂ ਚਾਦਰ ਤਾਂ ਕਾ ਤਰ੍ਹਾਂ ਬੀਬੀ
ਪੇਟੀ ਧਰਿਆ।
ਆ। ਹੁਣ ਬੰਦ ਹੋ ਗਿਆ, ਹੁਣ ਸ਼ਾਂਤੀ ਆਊ। ਮਾੜਾ ਦੋ ਮਿੰਟ ਕੰਮ ਕਰੀਏ ਆਪਦੇ ਘਰੇ। ਹੁਣ ਭਾਂਡੇ ਚਾਹ ਪੀ ਕੇ ਇਕੱਠੇ ਕਰਤੇ। ਉਧਰ ਸਾਗ ਰਿੱਝੀ ਜਾਂਦਾ, ਸਾਗ ਚ ਪਾਤਾ ਨੂਣ ਮਿਰਚ। ਜਾਣ ਕੇ ਅਸੀਂ ਅੱਜ ਕਬੇਲ ਧਰਿਆ। ਮੈਂ ਕਿਹਾ ਆਥਣੇ ਮੱਕੀ ਦੀ ਰੋ- ਰੋਟੀ ਦੋ ਵਜੇ ਧਰਿਆ, ਡੇਢ ਵਜੇ ਧਰਿਆਗਾ।
ਵੇਲਾ ਨਹੀਂ ਇਹ ਥਾਲੀ ਡੇਢ। ਇਹ ਤਾਂ ਰਿੱਝੀ ਪਿਆ ਬਸ, ਉਹ ਜਾਣ ਕੇ ਘੋਟਦੀ
ਹਾਂ ਨਾ ਹਜੇ ਕੀ ਰਿੱਝ ਜਾਣ ਤੇ ਹੋਰ ਪੰਜ ਵਜੇ ਤੋਂ ਪਹਿਲਾਂ ਨੀ ਘੋਟਦੇ।
ਨਹੀਂ ਤਾਂ ਹੁੰਦੀ ਆ ਪੰਜ। ਹਾਂ, ਰਿੱਝੀ ਜਾਂਦੇ ਹੌਲੀ ਹੌਲੀ।
ਹੌਲੀ ਹੌਲੀ ਰਿੱਝੀ ਜਾਊਗਾ,
ਲੱਕੜ ਘੱਟ ਲਾਉਂਗੀ ਹੁਣ ਇਹ ਚ। ਸਾਗ ਤਾਂ ਬੜਾ ਹੀ ਸੋਹਣਾ ਬਣ ਗਿਆ।
ਹੌਲੀ ਹੌਲੀ ਬਣ ਜਾਊਗਾ ਹਨਾ। ਤੇ ਕਹਿੰਦੇ ਹੁੰਦੇ ਨੇ ਹਲਕੀ ਹਲਕੀ ਅੱਗ ਤੇ ਹਲਕੇ ਹਲਕੇ ਸੇਕ ਤੇ ਜੇ ਚੀਜ਼ ਪੱਕੇ ਬਹੁਤ ਟੇਸਟੀ ਬਣਦੀ ਹੈ। ਲੋ ਜੀ, ਟਾਈਮ ਹੈ ਛੇ ਵੱਜ ਗਏ, ਸਵਾ ਛੇ ਹੋ ਗਏ ਹੋਣਗੇ। ਤੇ ਰੇੜੂਆ ਹੁਣ ਵਾ ਮਾੜਾ ਜਿਹਾ ਵਿਆਹ ਵਾਲਿਆਂ ਨੂੰ ਬੰਦ ਹੋਇਆਗਾ। ਹੁਣ ਮਾੜੀ ਜੀ ਸ਼ਾਂਤੀ ਪਈ ਆ ਸਿਰ ਨੂੰ। ਸਵੇਰ ਦਾ ਤਾਂ ਐਂ ਤੀ ਵੀ ਘਰ ਛੱਡ ਕੇ ਕਿਸੇ ਪਾਸੇ ਭੱਜੀਏ। ਤੇ ਸੁਖਮਨ ਹੋਰਾਂ ਨੇ ਰੋਟੀ ਖਾ ਲਈ ਆ ਕਣਕ ਦੀ। ਬੀਬੀ ਇੱਧਰ ਬਣਾਉਂਦੇ ਆ ਜੀ ਮੱਕੀ ਦੀ ਰੋਟੀ। ਤੇ ਸਰਦਾਰ ਜੀ ਖਾਣਗੇ ਕਿ ਨਾ ਮੱਕੀ ਦੀ ਰੋਟੀ?
ਲਾਈਆਂ ਪਈਆਂ ਇਹ ਦੂਜੀਆਂ।
ਦੂਜੀਆਂ ਲਾਤੀਆਂ ਰੇ।
ਕੋਹੂ ਆਟਾ ਪਿਆ।
ਹੂੰ, ਪੁੱਛਾਂ ਉਹਨੂੰ।
ਪੁੱਛ ਲੈ ਫਿਰ ਤਾਂ ਲਾਹੁਣੀ ਆਪਣੇ ਜੋਗੇ।
ਇੱਧਰ ਬੀਬੀ ਲਾਉਂਦੀ ਹੈ ਜੀ ਮੱਕੀ ਦੀ ਰੋਟੀ।
ਤਿੰਨ ਚਾਰ ਹੋ ਗਈਆਂ ਬਸ ਮੁੱਕ
ਉਧਰ ਮੇਰਾ ਦੁੱਧ ਧਰਿਆ ਹੋਇਆਗਾ, ਦੇਖਦੀ ਹਾਂ। ਹੁਣ ਤਾਂ ਹਜੇ ਹੁਣੀ ਧਰਿਆ, ਨਿਕਲਦਾ ਨਹੀਂ ਹੈਗਾ। ਹਜੇ ਮੈਂ ਜੋਤ ਲਾਉਣੀ ਹੈਗੀ। ਮਹਾ ਨਾ ਫਿਰ ਰੇੜੂਆ ਬੰਦ ਹੋਇਆ, ਮੈਂ ਕਿਹਾ ਐਂਡ ਕਰਦਾ ਵੀਡੀਓ the and ਰਹਿੰਦਾ ਸੀਗਾ ਪੂਰੀ ਕਰਨ ਵਾਲੀ ਆਪਣੀ। ਤੇ ਹਜੇ ਦੁੱਧ ਨੂੰ ਲੱਗੂਗਾ ਟਾਈਮ। ਇਹਦੀ ਸੁੱਚ ਜੀ ਖਰਾਬ ਆ, ਪਤਾ ਨਹੀਂ ਘਰੇ ਚੱਲ ਪਾਂਦੀ ਆ, ਕਦੇ ਖੜ ਜਾਂਦੀ ਆ। ਅਹ ਮੱਕੀ ਦੀ ਪਾਣੀ ਹੱਥੀ ਰੋਟੀ ਖਾਓਗੇ? ਪੁੱਠਾ ਹੱਥ ਚੱਲਦਾ ਮਾਤਾ।
ਬਸ ਉਹ ਪੰਜਾਂ ਵਾਧੂ ਮੈਂ ਤਾਂ ਬਣਾ ਕੇ ਦੇਣਗੇ।
ਤੇ ਬੀਬੀ ਨੇ ਚੱਲ ਤੁਹਾਡੇ ਕਣਕ ਦੀਆਂ ਬਣਾਤੀਆਂ, ਆਪਣੀਆਂ ਬਣਾ ਲਾ ਬਸ। ਤੇ ਇੱਧਰ ਧਾਰਾਂ ਕੱਢ ਲਈਆਂ ਨੇਗੀਆਂ ਸਰਦਾਰ ਜੀ ਹੁਣ ਬਸ ਕੱਖਾਂ ਦੇ ਦੋ ਠੋਕਰੇ ਸੁੱਟ ਕੇ ਝੋਟੀਆਂ ਅੰਦਰ ਬੰਨ ਦੇਣਗੇ, ਬਾਕੀ ਪਸ਼ੂ ਅੰਦਰ ਬੰਨੇ ਹੋਏ ਨੇਗੇ। ਸੁੱਕ ਸਿੱਟੀ ਹੋਈ ਆ ਤੂੜੀ ਥੱਲੇ ਖਾਸੀ ਖਾਸੀ, ਕਿਉਂਕਿ ਹਨਾ ਠੰਡ ਤੋਂ ਵੀ ਆਪਣੀਆਂ ਮੱਝਾਂ ਨੂੰ ਠੰਡ ਨਾ ਲੱਗ ਜੇ। ਸੁਖਮਨ ਹੋਰੀਆਂ ਬਿਸਤਰਿਆਂ 'ਚ ਵੜ ਗਈਆਂ ਖਾ ਕੇ ਰੋਟੀ, ਤੇ ਬਾਬਾ ਜੀ ਰਹਿਰਾਸ ਕਰਦੇ ਨੇਗੇ। ਉਹ ਰਹਿਰਾਸ ਕਰ ਦੇ ਕਰਨ ਕਰਕੇ ਬੰਦ ਕਰਤਾ। ਉਹ ਰਹਿਰਾਸ ਤਾਂ ਬਹੁਤ ਟਾਈਮ ਦੇ ਕਰੀ ਜਾਂਦੇ ਬਾਬਾ ਜੀ, ਜਾਂ ਵਿਆਹ ਨੂੰ ਹੁਣ ਪਤਾ ਲੱਗਿਆ ਹੋਊਗਾ ਵੀ ਰਹਿਰਾਸ ਦਾ ਟਾਈਮ ਹੋ ਗਿਆ
ਜਾਂ ਉਹ ਲਾਉਂਦੇ ਹੋਣਗੇ ਬੰਨ, ਬੰਨ ਲਾਉਂਦੇ ਹੋਣਗੇ।
ਹੈ। ਹਾਂ, ਜੇ ਬੰਨ ਬੁੰਨ ਲਾਉਂਦੇ ਹੋਣਗੇ, ਬਹੁਤ ਗਾਹ ਪੈਂਦਾ ਸੁੱਖ ਨਾਲ ਹਨਾ। ਊਂ ਤਾਂ ਵਿਆਹ ਦੇ ਘਰੇ ਗਾਹ ਹੀ ਪੈਂਦਾ ਹੁੰਦਾਗਾ। ਵਾਹਿਗੁਰੂ ਇਹ ਗਾਹ ਸਭ ਦੇ ਪਵਾਵੇ ਹਨਾ। ਲੋ ਜੀ, ਬੀਬੀ ਥੱਪ ਕੇ ਲਾਉਂਦੀ ਆ ਰੋਟੀ ਮਕਈ ਦੀ। ਅੱਧੇ ਮਕਈ ਕਹਿੰਦੇ ਨੇ, ਮੱਕੀ ਕਹਿੰਦੇ, ਅਸੀਂ ਮੱਕੀ ਦੀ ਰੋਟੀ ਕਹਿੰਦੇ ਆ ਹਨਾ। ਲੋ ਜੀ, ਆਪਣੇ ਕੰਮ ਸਾਰੇ ਹੋ ਗਏ ਨੇ, ਬਸ ਅਸੀਂ ਤਿੰਨ ਜਣੇ ਰਹਿ ਗਏ ਰੋਟੀ ਖਾਣ ਵਾਲੇ। ਤੇ ਮੈਂ ਹੁਣ ਵੀਡੀਓ the and ਕਰਕੇ ਲਾਉਣੀ ਆਂਗੀ ਜੀ ਜੋਤ, ਤੇ ਫਿਰ ਆਪਾਂ ਖਾਂਦੇ ਹਾਂ ਰੋਟੀ। ਦੁੱਧ ਬਾਹਰ ਸਾਰਾ ਗਰਮ ਹੋਇਆ ਹੋਇਆ। ਤੇ ਸੁਖਮਨ ਹੋਰੀਆਂ ਦੁੱਧ ਪੀ ਕੇ ਨਹੀਂ ਗਈਆਂ ਹੈ ਵੀ, ਲੈ ਕੇ ਨਹੀਂ ਪੀ, ਪਾਣੀ ਨਾਲ ਹੀ ਖਾਧੀ ਰੋਟੀ। ਕੌਫੀ ਕੂਫੀ ਬਣਾਉਣਗੀਆਂ ਫਿਰ ਬਾਅਦ ਦੇ ਵਿੱਚ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਅੱਜ ਦਾ ਦਿਨ ਤਾਂ ਬਹੁਤ ਵਧੀਆ ਰਿਹਾ, ਪਰ ਹਨਾ ਰੇੜੂਏ ਨੇ ਮਨ ਜਿਹਾ ਕਾ ਕੇ ਰੱਖਿਆ ਸਾਰਾ ਦਿਨ।
ਮੈਂ ਤਾਂ ਮੇਰਾ ਬਲੱਡ ਵਧਿਆ ਪਿਆ, ਦਿਖਾਉਣੀ ਆ ਭਾਈ,
ਹੋਰ ਬੁਲਾ ਸਿਰ ਤਾਂ ਤੂੰ ਤਾਂ ਹੈ ਬਿਨ ਝੱਟ ਉਧਰ ਤਾਂ ਭੱਗ ਗਈ, ਉਧਰਲੇ ਘਰੇ ਉਧਰਲੇ ਘਰੇ ਕਹਿੰਦੇ ਸੁਣਦਾ ਨਹੀਂ ਹੈਗਾ ਨਵੀਂ ਕੇ ਘਰੇ।
ਘੱਟ ਸੁਣਦਾ।
ਤੇ ਇੱਧਰ ਤਾਂ ਐ ਲੱਗੇ ਵੀ ਕਿਸੇ ਪਾਸੇ ਵਗ ਜਾ, ਇੰਨਾ ਜੀ ਅੱਕਿਆ ਹੋਇਆ ਰੇੜੂਏ ਤੋਂ।
ਮੈਂ ਤਾਂ ਹੁਣ ਬੀ ਪੀ ਵਧਿਆ ਮੇਰਾ ਵੀ।
ਊਂ ਚੱਲ ਕੱਲ ਨੂੰ ਬਰਾਤ ਵਗ ਜੂਗੀ ਜੇ ਨਾ ਲਾਉਣ ਹਨਾ, ਹਾਂ ਇਹਨੂੰ ਪਤਾ ਚੱਲੀ ਜਾਵੇ।
ਹੁਣ ਆਪਾਂ ਤਾਂ ਕਿਉਂ ਕਹਿੰਦੇ ਲਾਉਣਾ ਹੀ ਆ ਅਗਲੇ ਨੇ।
ਹੂੰ ਉਹ ਤਾਂ ਬਰਾਤ ਜਾਣ ਵਾਲੇ ਨੇ ਲਾਉਣਾ ਹੀ ਵਾਲੇ ਦੇ ਮਸਾਂ ਖੁਸ਼ੀਆਂ ਆਈਆਂ ਨੇ, ਕੱਲਾ ਮੁੰਡਾ ਵਾਲੇ ਦੇ ਹਨਾ, ਮਸਾਂ ਮਸਾਂ ਹੋਣਾ। ਗੱਲ ਕਰ ਬਾਤ ਛੋਟੀ ਨਹੀਂ ਕਰਦੇ ਹੈਗੇ ਵੀ ਉਹ ਵਿਆਹ ਨੇ ਘਰ ਤੇ ਫਿਰ ਬਾਹਲਾ ਸੁਣਦਾ ਹੋਊ ਤੇ, ਪਰ ਉੱਚੀ ਆ ਕੋਠੇ ਤੇ, ਉਹਨਾਂ ਨੇ ਕੋਠੀ ਤੇ ਗਾਹਾਂ ਤਾਹਾਂ ਮੰਜਿਆਂ ਤੇ ਰੇੜੂਆ ਧਰਿਆ ਹੋਇਆ ਹੈਗਾ ਜਮਾ ਉੱਪਰ।
ਬਾਹਰ ਨਹੀਂ, ਉੱਥੇ ਨਹੀਂ ਸੁਣਦਾ।
ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਸੋਹਣੇ ਜਿਹੇ ਵਲੌਗ ਨਾਲ, ਨਵੇਂ ਨਾਲ। ਤੇ ਅੱਜ ਦਾ ਵਲੌਗ ਬਹੁਤ ਹੀ ਵਧੀਆ ਲੰਘਿਆ ਦਿਨ, ਤੇ ਧੰਨਵਾਦ ਤੁਹਾਡਾ। ਜੇ ਸਾਡੀ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਤਿੰਨੇ ਟਾਈਮ ਹਨਾ ਰੋਟੀ ਪੱਕਦੀ ਰਹੇ ਤੇ ਢਿੱਡ ਭਰਦਾ ਰਹੇ, ਤੇ ਆਪਾਂ ਨੂੰ ਹੋਰ ਕੀ ਚਾਹੀਦਾ ਜੀ। ਆਪਣਾ ਚੁੱਲ੍ਹਾ ਵਧੀਆ ਚੱਲੀ ਜਾਵੇ, ਖਾਣ ਪੀਣ ਜੋਗੇ ਦੇਈ ਜਾਈ ਮਾਲਕ। ਬਹੁਤੀ ਸਾਡੀ ਮੰਗ ਨਹੀਂ, ਬਸ ਆਪਣਾ ਰੋਟੀ ਪਾਣੀ ਚੱਲੀ ਜਾਵੇ ਤੇ ਆਪਣੀ ਹੋਰ ਕੋਈ ਜ਼ਿਆਦਾ ਮੰਗ ਨਹੀਂ ਹੈਗੀ। ਵਾਹਿਗੁਰੂ ਆਪਣਾ ਢਿੱਡ ਭਰੀ ਜਾਵੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।